ਦੇਖੋ ਜਰਾ, ਆ ਮੇਰੇ ਉਸ ਬੰਦੇ ਦੀ ਲੱਤ ਵੱਢਤੀ ਉਹਨੇ ਮਾਰ-ਮਾਰ ਦਾਤਰ, ਆ ਆ ਉਹਦੀ ਉਂਗਲ ਵੱਢਤੀ, ਨਾਲੋਂ ਹੀ ਲਾਹਤੀ ਉਸ ਤੁਹਾਡੇ ਬਹਾਦਰ ਜਰਨੈਲ ਨੇ। ਆ ਉਹਦੇ ਸਿਰ ਦੇ ਵਿੱਚ ਦਾਤਰ ਮਾਰਿਆ, ਉਹਦੇ ਸਿਰ ਦਾ ਤੇ ਆਹ ਹਾਲ ਕੀਤਾ ਕਿ ਜਿੱਦਾਂ
ਪ੍ਰਸ਼ਾਸਨ ਨੇ, ਪੁਲਿਸ ਨੇ ਜੋ ਕੁਝ ਕੀਤਾ ਸਾਰਿਆਂ ਦੇ ਸਾਹਮਣੇ ਹੈ। ਮੈਂ ਤਾਂ ਕਹਾਂਗੀ ਕਿ ਇਹ ਜਿੱਤ ਸਰਕਾਰ ਦੀ ਨਹੀਂ, ਇਹ ਜਿੱਤ ਹੈਗੀ ਪੁਲਿਸ ਦੀ। ਪੁਲਿਸ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਲੈਕਸ਼ਨ ਜਿੱਤੇ ਹੋ, ਬਹੁਤ ਵਧਾਈ ਤੁਹਾਨੂੰ।
ਤਲਬੀਰ ਸਿੰਘ ਗਿੱਲ ਵੱਲੋਂ ਗੁਨੀਵ ਮਜੀਠੀਆ ਨੂੰ ਦਿੱਤੇ ਗਏ ਮੋੜਵੇਂ ਜਵਾਬ, ਕਿਹਾ ਅਕਾਲੀ ਦਲ ਕੋਲੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ, ਬੁਖਲਾਹਟ 'ਚ ਆਣ ਕੇ ਲਗਾ ਰਹੇ ਹਨ ਆਮ ਆਦਮੀ ਪਾਰਟੀ ਸਰਕਾਰ ਉੱਪਰ ਝੂਠੇ ਆਰੋਪ। ਬੀਤੇ ਕੱਲ੍ਹ ਗੁਨੀਵ ਕੌਰ ਮਜੀਠੀਆ ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਉੱਪਰ ਅਤੇ ਪੰਜਾਬ ਪੁਲਿਸ ਉੱਪਰ ਤਿੱਖੇ ਹਮਲੇ ਕੀਤੇ ਗਏ ਸਨ, ਜਿਸ ਦਾ ਅੱਜ ਤਲਬੀਰ ਸਿੰਘ ਗਿੱਲ ਵੱਲੋਂ ਮੋੜਵਾਂ ਜਵਾਬ ਦਿੱਤਾ ਗਿਆ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਤਲਬੀਰ ਸਿੰਘ ਗਿੱਲ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿੰਨੇ ਵੀ ਮੇਰੇ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ ਜਿੱਤੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਸਾਰਿਆਂ ਨੂੰ। ਔਰ ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਪਿੰਡਾਂ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਹੋਰ ਮੋਹਤਬਰ ਸੱਜਣ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਨਤੀਜਾ ਜਿਹੜਾ ਬਹੁਤ ਵਧੀਆ ਆਇਆ ਔਰ ਬੜੇ ਲੰਮੇ ਸਾਲਾਂ ਬਾਅਦ ਜਿਹੜਾ ਇਸ ਹਲਕੇ ਦੇ ਵਿੱਚੋਂ ਅਕਾਲੀ ਦਲ ਦਾ ਜਿਹੜਾ ਗੜ੍ਹ ਜਾਣਿਆ ਜਾਂਦਾ ਔਰ ਉੱਥੇ ਜਿਹੜੀ ਆ ਸੰਨ੍ਹ ਆਮ ਆਦਮੀ ਪਾਰਟੀ ਨੇ ਲਾਈ ਆ ਔਰ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਜਿਹੜੀ ਇਸ ਹਲਕੇ ਦੇ ਵਿੱਚ ਉਹਨਾਂ ਮੇਰੇ ਭੈਣ ਭਰਾਵਾਂ ਦੇ ਸਦਕਾ ਹੋਈ ਆ। ਅੱਜ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਮੈਂ ਇੱਕ ਦੋ ਦਿਨ ਤੋਂ ਕੋਈ ਦੋ ਚਾਰ ਵੀਡੀਓਜ਼ ਵੇਖ ਰਿਹਾ ਸੀ ਆਪਣੇ, ਚਲੋ ਮੈਂ ਤੇ ਇਹਨਾਂ ਨੂੰ ਵਿਰੋਧੀ ਨਹੀਂ ਕਹਿਣਾ ਚਾਹੁੰਦਾ, ਮੈਂ ਤੇ ਬਹੁਤ ਸਤਿਕਾਰ ਦਿੰਦਾ। ਔਰ ਅਸੀਂ ਜਿਹੜੇ ਸਾਡੇ ਇੱਥੋਂ ਦੇ ਐਮਐਲਏ ਸਾਹਿਬ ਸਾਹਿਬ ਨੇ, ਉਹਨਾਂ ਨੂੰ ਮੈਂ ਵੀ ਗੱਲ ਕਹਿਣੀ ਚਾਹੁੰਦਾ ਕਿ ਝੂਠ ਨਾ ਮਾਰਿਆ ਕਰੋ। ਵੇਖੋ, ਇੱਕ ਬੰਨੇ ਤੁਸੀਂ ਬਹੁਤ ਕਹਿੰਦੇ ਹੋ ਕਿ ਅਸੀਂ ਰੱਬ ਨੂੰ ਮੰਨਦੇ ਹਾਂ, ਇੱਕ ਬੰਨੇ ਝੂਠ ਨਾ ਮਾਰਿਆ ਕਰੋ। ਸਭ ਤੋਂ ਪਹਿਲਾਂ ਉਹਨਾਂ ਨੇ ਗੱਲ ਕੀਤੀ ਕਿ ਜੀ ਇੱਕ ਤੇ ਜਿਹੜੇ ਉਹ ਝਗੜੇ ਦੀ ਗੱਲ ਕਰਦੇ ਆ, ਜੋਬਨ ਸਿੰਘ ਨੂੰ ਫੜ ਕੇ ਅੰਦਰ ਦੇਤਾ ਜੀ, ਉਹ ਅਬਦਾਲੀ ਪਿੰਡ ਕਹੀ ਜਾਂਦੇ ਸ਼ਾਇਦ, ਉਹ ਕਿਉਂਕਿ ਚਲੋ ਉਹ ਵਿਚਾਰੇ ਇਦਾਂ ਹੀ ਐਮਐਲਏ ਬਣ ਗਏ, ਉਹਨਾਂ ਨੂੰ ਪਿੰਡਾਂ ਦਾ ਨਾਂ ਨਹੀਂ ਪਤਾ। ਉਹ ਆਬਾਦੀ ਵਰਪਾਲ ਪਿੰਡ ਆ, ਅਬਦਾਲੀ ਪਿੰਡ ਨਹੀਂ ਗਾ ਐਮਐਲਏ ਸਾਹਿਬ। ਦੂਜੀ ਗੱਲ, ਜੇ ਤੁਸੀਂ ਕਹੋ ਨਾ, ਉਹ ਪਰਚਾ ਐਫ ਆਈ ਆਰ ਨੰਬਰ ਇੱਕ ਸੌ ਗਿਆਰਾਂ ਬਾਰਾਂ ਨੌਂ ਪੱਚੀ ਦਾ ਤਿੰਨ ਸੌ ਸੱਤ ਦਾ ਪਰਚਾ ਆ। ਤੁਸੀਂ ਲੋਕਾਂ ਨੂੰ ਕਹਿਤਾ ਜੀ ਉਹਨੂੰ ਬੰਦੇ ਤੇ ਪਰਚਾ ਪਾ ਕੇ ਇਲੈਕਸ਼ਨਾਂ ਦਾ ਕਰਕੇ ਅੰਦਰ ਦਿੱਤਾ। ਆ ਬੰਦੇ ਤੁਹਾਡੇ ਨੇ ਜਿਹੜਾ ਚੰਦ ਚਾੜ੍ਹਿਆ ਨਾ, ਉਹਦੀਆਂ ਫੋਟੋਆਂ ਤੇ ਵੇਖੋ ਜਰਾ। ਆ ਮੇਰੇ ਉਸ ਬੰਦੇ ਦੀ ਲੱਤ ਵੱਢਤੀ ਉਹਨੇ ਮਾਰ-ਮਾਰ ਦਾਤਰ, ਆ ਆ ਉਹਦੀ ਉਂਗਲ ਵੱਢਤੀ, ਨਾਲੋਂ ਹੀ ਲਾਹਤੀ ਉਸ ਤੁਹਾਡੇ ਬਹਾਦਰ ਜਰਨੈਲ ਨੇ। ਆ ਉਹਦੇ ਸਿਰ ਦੇ ਵਿੱਚ ਦਾਤਰ ਮਾਰਿਆ, ਉਹਦੇ ਸਿਰ ਦਾ ਤੇ ਆਹ ਹਾਲ ਕੀਤਾ ਕਿ ਜਿੱਦਾਂ ਮਤਲਬ ਬਹੁਤ ਬੁਰੀ ਉਹਦੀ ਬੰਦੇ ਦੀ ਹਾਲਤ ਕੀਤੀ। ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਪਨਾਹ ਦੇ ਰਹੇ ਹੋ, ਇਹੋ ਜਿਹੇ ਬੰਦਿਆਂ ਨੂੰ ਸ਼ਾਬਾਸ਼ ਦੇ ਰਹੇ ਹੋ। ਇਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਨਹੀਂ ਹੋਊਗਾ ਤੇ ਹੋਰ ਕੀ ਹੋਊਗਾ? ਔਰ ਪਰਚਾ ਹੋਇਆ ਬਾਰਾਂ ਨੌ ਪੱਚੀ ਦਾ, ਇਹ ਕੋਈ ਲੇਟੈਸਟ ਪਰਚਾ ਨਹੀਂ, ਇਹ ਪੁਲਿਸ ਤੋਂ ਭੱਜਿਆ ਹੋਇਆ ਸੀ। ਤੇ ਤੁਹਾਡੀ ਸ਼ਰਨ ਦੇ ਤਹਿਤ ਇਹ ਮੈਨੂੰ ਪਤਾ ਲੱਗਾ ਕਿ ਕਿਸੇ ਸਰਾਂ ਦੇ ਵਿੱਚ ਰਹਿ ਰਹਿ ਰਿਹਾ ਸੀ। ਇਹ ਵੀ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨੈਲ ਮੁਲਾਜ਼ਮ ਆ ਤੁਹਾਡਾ ਇਹ, ਮਤਲਬ ਤੁਹਾਡਾ ਜਿਹੜਾ ਜਰਨੈਲ ਹੈ ਨਾ, ਇਹ ਵੀ ਉੱਥੋਂ ਦਾ ਮੁਲਾਜ਼ਮ ਆ। ਸੋ ਮੈਂ ਇੱਕ ਗੱਲ ਕਹਿ ਦਵਾਂ, ਮੈਂ ਇਹੋ ਬਦਮਾਸ਼ੀ ਖਤਮ ਕਰਨ ਵਾਸਤੇ ਇਸ ਹਲਕੇ ਦੇ ਵਾਗਡੋਰ ਸੰਭੀ ਹੈ। ਔਰ ਦੂਜੀ ਗੱਲ, ਜਿੱਦਣ ਇਹਨੇ ਚੰਦ ਚਾੜਿਆ, ਉਹ ਬੰਦੇ ਜਿਨ੍ਹਾਂ ਨੂੰ ਸੱਟਾਂ ਲਾਈਆਂ ਉਹ ਲੰਗਰ ਵਰਤਾ ਰਹੇ ਸੀ। ਉਹਨਾਂ ਨੇ ਪਿੰਡ ਦੇ ਬਾਹਰ ਗੁਰੂ ਕਾ ਲੰਗਰ ਲਾਇਆ ਸੀ ਤੇ ਇਹ ਲੰਗਰ ਦੇ ਵਿੱਚ ਜਾ ਕੇ ਤੁਹਾਡੇ ਇਸ ਜਰਨੈਲ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤੇ ਤੁਸੀਂ ਇਸ ਗੱਲਾਂ ਨੂੰ ਚੰਗਾ ਸਮਝਦੇ ਹੋ? ਤੁਸੀਂ ਠੀਕ ਸਮਝਦੇ ਹੋ ਕਿ ਗੱਲ ਬਹੁਤ ਵਧੀਆ ਹੋਈ ਹੈ? ਆਪਦੇ ਨਾਲ ਥੋੜਾ ਜਿਹਾ ਕਿਤੇ ਸੋਚ ਕੇ ਇਹ ਵਿਚਾਰ ਕਰਿਓ, ਸੋਚਿਓ ਕਿ ਇਹ ਗੱਲ, ਜੇ ਮੇਰੀ ਗੱਲ 'ਚ ਇੱਕ ਰਤਾ ਭਰ ਵੀ ਝੂਠ ਹੋਵੇ ਤੇ ਮੈਂ ਸਾਰੀ ਜ਼ਿੰਦਗੀ ਲਈ ਪੋਲਿਟਿਕਸ ਛੱਡ ਕੇ ਘਰ ਬਹਿ ਜਾਵਾਂਗਾ। ਤੁਸੀਂ ਨਾ ਝੂਠ ਮਾਰਨ ਦਾ ਨਾ ਬਹੁਤ ਵੱਡਾ ਜੁੰਮਾ ਚੁੱਕ ਲਿਆ ਲੋਕਾਂ ਨੇ। ਤੁਸੀਂ ਕਦੀ ਹਾਰ ਨਹੀਂ ਵੇਖੀ ਅਸਲ 'ਚ ਨਾ, ਤੁਹਾਨੂੰ ਜਿਹੜੀ ਹਾਰ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਤੁਸੀਂ ਹਮੇਸ਼ਾ ਹੀ ਜਿੱਤ 'ਚ ਹੀ ਆਏ। ਤੇ ਅੱਜ ਅੱਜ ਜਿਹੜਾ ਤੁਹਾਡਾ ਅੰਦਰ ਜਾਣਾ ਨਾ, ਇਹ ਵੀ ਤੁਹਾਡੀ ਹਾਰ ਦਾ ਕਰਕੇ ਕਿ ਤੁਸੀਂ ਬੁਖਲਾ ਜ਼ਿਆਦੇ ਗਏ, ਓਵਰ ਗੱਲਾਂ ਕਰਨ ਲੱਗ ਪਏ, ਤੁਹਾਡੇ ਤੇ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਜੇ ਇਹਨਾਂ ਚੀਜ਼ਾਂ ਨੂੰ ਆਪਾਂ ਝੂਠ ਨਾ ਮਾਰਿਆ ਹੁੰਦਾ ਤੇ ਅੱਜ ਇਹ ਗੱਲ ਨਾ ਸ਼ਾਇਦ ਵਾਪਰਦੀ। ਦੂਜੀ ਗੱਲ, ਤੁਸੀਂ ਕਿਹਾ ਜੀ ਮੈਂ ਪੁਲਿਸ ਦਾ ਧੰਨਵਾਦ ਕਰਦੀ ਹਾਂ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਇੱਕ ਵੀ ਕੇਸ ਦੱਸ ਦਿਓ ਜਿੱਥੇ ਪੁਲਿਸ ਨੇ ਕੋਈ ਜਿਆਦੀ ਕੋਈ ਧੱਕੇਸ਼ਾਹੀ ਕੀਤੀ ਹੋਵੇ। ਤੁਸੀਂ ਤਿੰਨ ਬਲਾਕ ਸੰਮਤੀ ਜਿੱਤੇ ਹੋ, ਇੱਕ ਕਾਂਗਰਸ ਜਿੱਤੀ ਹੈ। ਮੈਂ ਕਿੱਥੇ ਪੁਲਿਸ ਭੇਜੀ ਹੈ ਜੀ? ਦੱਸੋ ਕਿ ਇੱਥੇ ਤੁਸੀਂ ਪੁਲਿਸ ਭੇਜੀ। ਹਾਂ, ਝਗੜਾ ਕਿਤੇ ਨਾ ਕਿਤੇ ਹੋ ਗਿਆ ਇੱਕੇ ਪਿੰਡ 'ਚ, ਉਹ ਵੀ ਤਲਵੰਡੀ ਦਸੰਦਾ ਸਿੰਘ, ਤੇ ਉਹ ਝਗੜੇ ਆਮ ਨਾਰਮਲ ਤੁਹਾਡੇ ਵੇਲੇ ਨਹੀਂ ਹੁੰਦੇ ਰਹੇ। ਤੁਸੀਂ ਕੀ ਕੁਝ ਕਰਦੇ ਤੁਹਾਡੇ ਵੇਲੇ ਤੇ ਜੋ ਕੁਝ ਹੁੰਦਾ ਰਿਹਾ। ਚਲੋ ਮੈਂ ਉਹ ਵੀ ਗੱਲਾਂ ਕਿਤੇ ਫੇਰ ਵੀਡੀਓ ਲੰਮੀ ਹੋਈ ਨਹੀਂ ਖੁੱਲ ਕੇ। ਸਾਡਾ ਤਰਸਿੱਕੇ ਜ਼ੋਨ ਤੋਂ ਹਾਰਿਆ ਨਿੱਬਰਵਿੰਡ ਤੋਂ ਗਾਂਧੀ, ਉਹ ਕਹੀ ਜਾਂਦਾ ਬੜਾ ਧੱਕਾ ਹੋ ਗਿਆ ਜੀ, ਸੱਤ ਪਿੰਡਾਂ ਦੇ ਜਿਹੜੇ ਆ ਉਹ ਗਿਣਤੀ ਨਹੀਂ ਹੋਈ ਸਾਡੀ। ਸਾਡੇ ਉੱਥੇ ਅਠੱਤੀ ਪਿੰਡ ਸੀਗੇ ਜੀ ਉਸ ਜ਼ਿਲ੍ਹਾ ਪ੍ਰੀਸ਼ਦ ਦੇ, ਇਕੱਤੀ ਮਜੀਠੇ ਦੇ ਤੇ ਸੱਤ ਜੰਡਿਆਲੇ ਦੇ। ਇਹਨਾਂ ਨੂੰ ਸੱਤਾਂ ਦਾ ਬਹੁਤ ਦੁੱਖ ਆ। ਤੇ ਇਕੱਤੀਆਂ ਚੋਂ ਤੇ ਸੱਤ ਸੌ ਤੀਹ ਦੀ ਲੀਡ ਨਾਲ ਤੁਸੀਂ ਹਾਰ ਗਏ ਹੋ, ਤੇ ਸੱਤਾਂ ਚੋਂ ਤੁਸੀਂ ਕਿੱਥੋਂ ਜਿੱਤ ਜਾਣਾ ਸੀ ਮੇਰਾ ਵੀਰ? ਉਹਨਾਂ ਚੋਂ ਵੀ ਸਾਡੀ ਲੀਡ ਵਧੀਆ, ਜਾ ਕੇ ਚੈੱਕ ਕਰੋ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਲੋਕਾਂ ਨੂੰ ਸਹੀ ਗੱਲ। ਯਾਰ ਹਾਰ ਗਏ ਜੇ ਫਿਰ ਕਿਹੜੀ ਗੱਲ ਹੈ, ਬਰਦਾਸ਼ਤ ਕਰੋ ਆਪਦੀ ਹਾਰ। ਇੰਨਾ ਨਾ ਝੂਠ ਮਾਰੋ। ਇੱਕ ਤਾਂ ਪੀਟੀਸੀ ਨੇ ਨਾ ਜਿਹੜੀ ਕੋਈ ਜਿੱਦਾਂ ਮੈਂ ਵੇਖਣ ਦਿਆਂ ਸੁਖਬੀਰ ਬਾਦਲ ਜੇ ਕਬੂਤਰ ਵੇਖ ਲੈਂਦਾ ਕਬੂਤਰਾਂ ਦੀਆਂ ਰੇਸਾਂ ਤੇ ਪੀਟੀਸੀ ਦਸ ਦਿਨ ਉਹੀ ਚਲਾਈ ਜਾਂਦਾ। ਜੇ ਕਿਤੇ ਚਿੜੀਆਂ ਵੇਖ ਲੈਂਦਾ ਕਹਿੰਦਾ ਮੈਂ ਆ ਗਿਆ ਨਾ ਪੰਜਾਬ 'ਚ ਚਿੜੀਆਂ ਦੀਆਂ ਰੇਸਾਂ ਕਰੋ, ਉਹ ਚਿੜੀਆਂ ਦੀਆਂ ਹੀ ਫੋਟੋ ਵੀਡੀਓ। ਯਾਰ ਇੰਨਾ ਝੂਠ ਨਾ ਬੋਲੋ ਇਸ ਤਰ੍ਹਾਂ ਹੁਣ ਨਹੀਂ ਤੁਹਾਡੇ, ਤੁਸੀਂ ਨਾ ਐਵੇਂ ਨੌਂਦਰਾ ਮਾਰਦੇ ਫਿਰ ਤੁਹਾਡੇ ਨੌਂਦਰ ਨਹੀਂ ਹੁਣ ਕਿਤੇ ਅੜਨੀ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਸੋ ਮੈਂ ਭਰਾਵੋ ਗੱਲ ਕਰਦਾ ਸੱਚੀ ਤੇ ਸੁੱਚੀ, ਮੈਂ ਉਦੋਂ ਦਾ ਬੋਲਿਆ ਨਹੀਂ, ਪਰ ਇਹਨਾਂ ਲੋਕਾਂ ਨੇ ਸਮਝ ਲਿਆ ਕਿ ਸਾਡੀ ਕਮਜ਼ੋਰੀ ਹੈ। ਐਵੇਂ ਦੇ ਲੂਣ ਤੇ ਲੂਣ ਗੁੰਨੀ ਜਾਂਦੇ ਜੇ, ਆਟੇ 'ਚ ਲੂਣ ਗੁੰਨਿਆ ਜਾ ਸਕਦਾ, ਨਿਰਾ ਲੂਣ ਨਹੀਂ ਗੁੰਨਿਆ ਜਾ ਸਕਦਾ ਵੀਰੋ। ਅੱਛਾ ਮੈਡਮ ਕਹਿੰਦੇ ਸਾਡੇ ਬੰਦਿਆਂ ਨੂੰ ਸਰਟੀਫਿਕੇਟ ਨਹੀਂ ਦਿੱਤੇ। ਕਿਹੜੇ ਨੂੰ ਨਹੀਂ ਮਿਲਿਆ ਜੀ? ਜਿਹੜੇ ਜਿੱਤੇ ਆ, ਤੁਹਾਡੇ ਤਿੰਨ ਬਲਾਕ ਸੰਮਤੀ ਮੈਂਬਰ ਜਿੱਤੇ ਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਤੁਹਾਡਾ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਿਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਐਵੇਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ। ਕੁਛ ਕੁ ਇੱਕ ਉਹ ਕਹੀ ਜਾਂਦੇ ਜੀ, ਇੱਕ ਉਹ ਭੋਮੇ ਦਾ ਜਿਹੜਾ ਐਸਜੀਪੀਸੀ ਦਾ ਮੁਲਾਜ਼ਮ ਕੋਈ ਹਾਰ ਗਿਆ, ਤੇ ਮੈਂ ਉਹਦੇ ਬਾਰੇ ਨਹੀਂ ਕਹਿਣਾ। ਮੈਂ ਉਹਦੇ ਬਾਰੇ ਇੰਨਾ ਹੀ ਕਹਿਣਾ ਕਿ ਗੁਰਦਾਰੇ ਦੀਆਂ ਰੋਟੀਆਂ ਤੀਨ ਕਾਮ ਕਰੇਨ, ਮੱਤ ਮਾਰਨ ਹੱਡ ਗਾਲਣ, ਉਦਮ ਨਾ ਦੇਣ ਰਹਿਣ। ਮੈਂ ਉਸ ਬੰਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਹੁਣ ਮੇਰੇ ਵੀਰੋ, ਇਹਨਾਂ ਦਾ ਨਾ ਜਿਹੜਾ ਸੁਫੜਾ ਸਾਫ਼ ਹੋ ਗਿਆ, ਬਹੁਤ ਬੁਰੀ ਇਹਨਾਂ ਦੀ ਜਿਹੜੀ ਮਜੀਠੇ ਹਲਕੇ ਦੇ ਵਿੱਚ ਐਤਕੀ ਹਾਰ ਹੋਈ ਹੈ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਚੁੱਪ ਕਰਕੇ ਬਹਿ ਜਾਓ, ਤੁਹਾਡੇ ਪੱਲੇ ਕੱਖ ਨਹੀਂ। ਤੁਹਾਡਾ ਜੋ ਹਾਲਾਤ ਲੋਕਾਂ ਨੇ ਤੁਹਾਨੂੰ ਦੱਸ ਹੀ ਦਿੱਤੇ। ਅਜੇ ਤੇ ਤੁਸੀਂ ਕਾਂਗਰਸ ਨਾਲ ਰਲ ਗਏ, ਜੇ ਕਿਤੇ ਕਾਂਗਰਸ ਨਾਲ ਨਾ ਰਲੀ ਹੁੰਦੀ ਤੁਹਾਨੂੰ ਹੋਰ ਬੁਰੀ ਤਰ੍ਹਾਂ ਦੀ ਹਾਰ ਪੈਣੀ। ਇੱਥੇ ਜੀ ਪਰਸੈਂਟੇਜ ਬੜੀ ਘੱਟ ਹੋਈ, ਆਪਦੇ ਵੇਲੇ ਦੀਆਂ ਵੀ ਚੈੱਕ ਕਰੋ ਨਾ ਪਰਸੈਂਟੇਜ ਹੈ। ਚਲੋ ਘੱਟ ਹੋ ਗਈ, ਵੱਧ ਹੋ ਗਈ, ਵੋਟਾਂ ਹੀ ਪਈਆਂ ਨਾ, ਤੁਹਾਨੂੰ ਵੀ ਪੈ ਗਈਆਂ, ਸਾਨੂੰ ਵੀ ਪੈ ਗਈਆਂ, ਤੇ ਪਰਸੈਂਟੇਜ ਵੱਧ ਘਟਣਾ ਕੀ। ਹੁਣ ਵੀਰੋ ਅਹਿਮ ਬੇਨਤੀ ਇੱਕ ਇਹ ਆ ਕਿ ਹਲਕਾ ਮਜੀਠਾ ਦੇ ਵਿੱਚ ਅਠਾਰਾਂ ਜਨਵਰੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਦਾਣਾ ਮੰਡੀ ਮਜੀਠਾ ਵਿਖੇ। ਮੇਰੀ ਆਪ ਸਭ ਨੂੰ ਬੇਨਤੀ, ਆਪਾਂ ਸਾਰੇ ਤਕੜੇ ਹੋਈਏ। ਹੋਰ ਜਿਹੜੇ ਹੁਣ ਡਿਵੈਲਪਮੈਂਟ ਦੇ ਕੰਮ ਆਪਣੇ ਰਹਿੰਦੇ ਆ, ਆਪਾਂ ਸੋਮ ਮੰਗਲਵਾਰ ਤੋਂ ਆਪਾਂ ਉਹ ਕੰਮ ਫੇਰ ਦੁਬਾਰਾ ਜਿਹੜੇ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਗਰਾਊਂਡਸ, ਉਹਨਾਂ ਦੇ ਸਾਰਿਆਂ ਦੇ ਮੌਕੇ ਵੇਖਦੇ ਆ ਕਿ ਕਿੰਨੇ ਕਿੰਨੇ ਕੰਮ ਸ਼ੁਰੂ ਹੋ ਗਏ ਆ। ਜਿਹੜੀਆਂ ਤੀਹ ਗਰਾਊਂਡਾਂ ਆਈਆਂ ਸੀ ਜਾਂ ਸੜਕਾਂ ਜਿਹੜੀਆਂ ਵਾ, ਉਹ ਵੀ ਕਰਾਂਗੇ। ਤੇ ਔਰ ਜਿਹੜਾ ਨਾ ਮਾਨ ਸਾਹਿਬ ਦਾਣਾ ਮੰਡੀ ਮਜੀਠਾ ਹੈ, ਮੈਂ ਅੱਜ ਇਹਨਾਂ ਨੂੰ ਕਹਿਣ ਲੱਗਾ ਹੁਣ ਅਕਾਲੀ ਦਲ ਵਾਲਿਆਂ ਨੂੰ ਤੇ ਕਾਂਗਰਸ ਵਾਲਿਆਂ ਨੂੰ, ਤੁਸੀਂ ਹੁਣ ਘਿਓ ਖਿਚੜੀ ਜੇ ਨਾ ਤਗੜੇ ਹੋ ਗਏ, ਜ਼ੋਰ ਲਾ ਲਿਓ, ਲੋਕਾਂ ਨੂੰ ਡੱਕ ਲਓ ਜਿਹੜੇ ਡੱਕੇ ਜਾਂਦੇ ਸੀ। ਜਿਹੜਾ ਉਦੋਂ ਅਠਾਰਾਂ ਜਨਵਰੀ ਨੂੰ ਮਜੀਠਾ ਦੇ ਵਿੱਚ ਠੱਠਾ ਮਾਰਦਾ ਇਕੱਠ ਹੋਣਾ ਨਾ, ਉਹਨਾਂ ਨੇ ਕਾਂਗਰਸ ਤੇ ਚਲੋ ਸਾਡੇ ਹਲਕੇ 'ਚ ਇਹਨਾਂ ਨੇ ਐਤਕੀ ਪਹਿਲਾਂ ਵੀ ਇਹ ਰਲ ਜਾਂਦੇ ਹੁੰਦੇ ਸੀ, ਐਤਕੀ ਤੇ ਬਿਲਕੁਲ ਕਲੀਅਰ ਹੋ ਗਏ ਨਾ, ਐ ਪੂਰਾ ਦੁੱਧ ਦਾ ਦੁੱਧ। ਮੇਰੇ ਕੋਲ ਕਈ ਫੋਟੋਜ਼ ਪਈਆਂ ਲੋਕਾਂ ਦੀਆਂ ਜਿੱਥੇ ਕਾਂਗਰਸੀ ਬਹਿ ਬਹਿ ਕੇ ਆਪਣਾ ਵੋਟਾਂ ਪਵਾ ਰਹੇ ਸੀ। ਤੇ ਉਹ ਕਾਂਗਰਸ ਦੇ ਸਾਡੇ ਹਲਕੇ ਚੋਂ ਇਹਨਾਂ ਦੇ ਲੀਡਰ ਸਾਹਿਬਾਨਾਂ ਨੇ ਇੱਥੋਂ ਦੇ ਜਿਹੜੇ ਲੋਕਲ ਆ ਨਾ, ਉਹਨਾਂ ਖਤਮ ਕਰਤੀ ਅਕਾਲੀ ਦਲ ਨਾਲ ਰਲ ਕੇ। ਮਾਰਨਾ ਮੈਨੂੰ ਚਾਹੁੰਦੇ ਸੀ, ਮਾਰ ਆਪ ਗਏ। ਸੋ ਉਹ ਵੇਖੀ ਚੱਲ ਬਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਸੋ ਇਹ ਆਪ ਮਰ ਕੇ ਮੈਨੂੰ ਮਾਰਦੇ ਮਾਰਦੇ। ਤੇ ਮੇਰੀ ਫੇਰ ਬੇਨਤੀ ਹੈ ਕਿ ਅਠਾਰਾਂ ਜਨਵਰੀ ਨੂੰ ਆਪਾਂ ਬਹੁਤ ਵੱਡੀ ਵਿਸ਼ਾਲ ਰੈਲੀ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆਪ ਸਪੈਸ਼ਲ ਪਹੁੰਚ ਰਹੇ, ਕਿਉਂਕਿ ਉਹਨਾਂ ਨੇ ਮੈਨੂੰ ਫੋਨ ਤੇ ਵਧਾਈ ਵੀ ਦਿੱਤੀ। ਪਰਸੋਂ ਮੈਨੂੰ ਸ਼ਾਮੀ ਸਰਦਾਰ ਮਾਨ ਸਾਹਿਬ ਦਾ ਫੋਨ ਆਇਆ, ਬੜੇ ਖੁਸ਼ ਸੀ ਕਿ ਉਹਨਾਂ ਮੈਨੂੰ ਵਧਾਈ ਦਿੱਤੀ, ਤੇ ਉਧਰ ਹੀ ਉਹਨਾਂ ਮੈਨੂੰ ਕਹਿਤਾ ਕਿ ਮੈਂ ਤੇ ਅਠਾਰਾਂ ਤਰੀਕ ਨੋਟ ਕਰ ਲਓ, ਮੈਂ ਮਜੀਠਾ ਜਿਹੜਾ ਆਪ ਇੱਥੇ ਆਵਾਂਗਾ ਤੇ ਰੈਲੀ ਕਰਾਂਗਾ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤਿਆਰੀਆਂ ਕਰ ਲਓ। ਆਪਾਂ ਕੱਲ ਪਰਸੋਂ ਤੋਂ ਮੀਟਿੰਗਾਂ ਸ਼ੁਰੂ ਕਰ ਦਾਂਗੇ ਪਿੰਡ ਪਿੰਡ ਵਾਈਜ਼, ਜੋ ਜਿਹੜਾ ਵੀ ਸਾਧਨ ਕਿਸੇ ਨੂੰ ਚਾਹੀਦਾ ਹੋਗਾ ਉਹ ਮੁਹੱਈਆ ਕਰਾਵਾਂਗੇ। ਤੇ ਆਪਾਂ ਬਹੁਤ ਵੱਡੀ ਰੈਲੀ ਅਠਾਰਾਂ ਜਨਵਰੀ ਨੂੰ ਮਜੀਠਾ ਵਿਖੇ ਕਰਨ ਜਾ ਰਹੇ ਹਾਂ। ਸੋ ਮੇਰੀ ਧੰਨਵਾਦ। ਤੇ ਜਿਹੜੇ ਵਿਰੋਧੀ ਵੀ ਜਿੱਤੇ, ਮੈਂ ਉਹਨਾਂ ਨੂੰ ਵੀ ਵਧਾਈ ਦੇਣਾ, ਸਾਰਿਆਂ ਨੂੰ ਵਧਾਈਆਂ। ਤੇ ਜਿਹੜੇ ਬਰਦਾਸ਼ਤ ਨਹੀਂ ਹੋ ਰਹੇ ਜਿਨ੍ਹਾਂ ਕੋਲੋਂ, ਉਹਨਾਂ ਨੂੰ ਮੈਂ ਕਹਿੰਦਾ ਕਿ ਆਪਦਾ ਕਿਸੇ ਚੰਗੇ ਡਾਕਟਰ ਕੋਲ ਜਾ ਕੇ ਚੈੱਕਅਪ ਕਰਾ ਲਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।